ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Takrar। ਇੱਕ ਬੇਹੱਦ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਇਸ ਮੰਚ ਤੋਂ ਇੱਕ ਅਜਿਹਾ ਖੁਲਾਸਾ ਕਰਨ ਜਾ ਰਹੇ ਹਾਂ, ਇੱਕ ਅਜਿਹਾ ਅਹਿਮ ਖੁਲਾਸਾ ਕਰਨ ਜਾ ਰਹੇ ਹਾਂ ਜਿਸ ਨੂੰ ਸੁਣ ਕੇ, ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਕਦੇ ਇੰਨਾ ਵੱਡਾ ਭੁਲੇਖਾ ਵੀ ਲੱਗ ਸਕਦਾ। ਉਹ ਵੀ ਭੁਲੇਖਾ ਕਿਸ ਨੂੰ ਲੱਗਿਆ? ਸਾਡੀਆਂ ਜਾਂਚ ਏਜੰਸੀਆਂ ਨੂੰ, ਸਾਡੀ ਪੰਜਾਬ ਦੀ ਪੁਲਿਸ ਨੂੰ, ਸਾਡੇ ਡੀਜੀਪੀ ਸਾਹਿਬ ਨੂੰ ਇੰਨਾ ਵੱਡਾ ਭੁਲੇਖਾ ਵੀ ਲੱਗ ਸਕਦਾ। ਉਹ ਭੁਲੇਖਾ ਜਿਸ ਨੇ ਇੱਕ ਸ਼ਖਸ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ, ਉਸ ਦਾ ਕਰੈਕਟਰ ਅਸੈਸੀਨੇਸ਼ਨ ਕਰ ਦਿੱਤਾ, ਉਸ ਦੇ ਚਰਿੱਤਰ ਤੇ ਇੱਕ ਅਜਿਹਾ ਦਾਗ ਲਗਾ ਦਿੱਤਾ ਜੋ ਸ਼ਾਇਦ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਉਸ ਦੇ ਨਿਸ਼ਾਨ ਰਹਿ ਜਾਣਗੇ। ਇੱਕ ਅਜਿਹਾ ਖੁਲਾਸਾ ਕਰਨ ਜਾ ਰਹੇ ਹਾਂ ਜੋ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਸਾਡੀਆਂ ਜਾਂਚ ਏਜੰਸੀਆਂ ਤੇ, ਸਾਡੀਆਂ ਪੰਜਾਬ ਦੀ ਪੁਲਿਸ ਦੇ ਉੱਤੇ। ਸਭ ਤੋਂ ਪਹਿਲਾਂ ਡੀਜੀਪੀ ਸਾਹਿਬ ਦਾ ਇਹ ਇੱਕ ਟਵੀਟ ਦੇਖੋ। ਇਹ ਪੰਜ ਦਸੰਬਰ ਦਾ ਟਵੀਟ ਹੈ, ਇਹ ਧਿਆਨ ਨਾਲ ਦੇਖਿਓ। ਇਹ ਟਵੀਟ ਕਿਉਂ ਤੁਹਾਨੂੰ ਪੜ੍ਹਾ ਰਿਹਾ, ਇਹ ਅੱਗੇ ਜਾ ਕੇ ਤੁਹਾਨੂੰ ਦੱਸਾਂਗਾ। ਇਹ ਡੀਜੀਪੀ ਸਾਹਿਬ ਦਾ ਟਵੀਟ ਹੈ ਜਿਸ ਦੇ ਵਿੱਚ ਉਹ ਕਹਿੰਦੇ ਨੇ, "In a major breakthrough, S S O C Amritsar ਨੇ ਯੂਕੇ ਬੇਸਡ ਪਰਮਜੀਤ ਸਿੰਘ ਤੇ ਪੰਜਾਬ ਸਿੰਘ ਨੂੰ ਪੰਜਾਬ ਸਿੰਘ ਢਾਡੀ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ। ਪਰਮਜੀਤ ਸਿੰਘ ਢਾਡੀ ਨੂੰ ਅੱਗੋਂ ਇਹ ਇਲਜ਼ਾਮ ਲਾਉਂਦੇ ਨੇ ਕਿ ਉਹ ਬੰਦਾ ਲਖਬੀਰ ਰੋਡੇ, ਜੋ ਕਿ ਇੱਕ ਟੈਰਰਿਸਟ ਜਥੇਬੰਦੀ ਦੇ ਨਾਲ ਜੁੜਿਆ ਹੋਇਆ, ਉਸ ਦੇ ਨਾਲ ਜੁੜਿਆ ਹੋਇਆ, ਇਸ ਕਰਕੇ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਹੈ। ਦੁਬਾਰਾ ਟਵੀਟ ਦਿਖਾਉਂਦਾ ਤੁਹਾਨੂੰ, ਇਹ ਟਵੀਟ ਦਾ ਦੂਜਾ ਹਿੱਸਾ। ਇਨਵੈਸਟੀਗੇਸ਼ਨ ਜਿਹੜੀ ਹੈ ਇਹ ਅਸੀਂ ਕੀਤੀ ਤੇ ਜਿਸ ਤੋਂ ਬਾਅਦ ਇਹ ਟੈਰਰਿਸਟ ਨੈਟਵਰਕ ਹੈ ਜਿਹੜਾ ਉਸ ਨੂੰ ਐਕਸਪੋਜ਼ ਕਰ ਦਿੱਤਾ। ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਇਹ ਇੱਕ ਮੋਡਿਊਲ ਸੀਗਾ, ਟੈਰਰ ਮੋਡਿਊਲ ਸੀਗਾ, ਜਿਹੜਾ ਕੁਝ ਧਮਾਕੇ ਕਰਨਾ ਚਾਹੁੰਦਾ ਸੀਗਾ, ਪੀਸ ਨੂੰ ਡਿਸਟਰਬ ਕਰਨਾ ਚਾਹੁੰਦਾ ਸੀਗਾ, ਪਰ ਅਸੀਂ ਉਸ ਨੂੰ ਖਤਮ ਕਰ ਦਿੱਤਾ, ਉਹ ਮੋਡਿਊਲ ਅਸੀਂ ਭੰਨ ਦਿੱਤਾ। ਥੱਲੇ ਉਹ ਲਿਖਦੇ ਨੇ ਕਿ ਪੰਜਾਬ ਪੁਲਿਸ ਹੈ ਜਿਹੜੀ ਉਹ ਫੁੱਲੀ ਕਮਿਟਡ ਹੈ ਪੰਜਾਬ ਨੂੰ ਸੁਰੱਖਿਅਤ ਰੱਖਣ ਦੇ ਲਈ, ਜਿਵੇਂ ਕਿ ਸੀਐਮ ਸਾਹਿਬ ਦੀਆਂ ਡਾਇਰੈਕਸ਼ਨਸ ਮਿਲਦੀਆਂ ਨੇ। ਇਹ ਟਵੀਟ ਡੀਜੀਪੀ ਸਾਹਿਬ ਦਾ ਅੱਜ ਵੀ ਮੌਜੂਦ ਹੈ। ਇਹ ਪੰਜ ਦਸੰਬਰ ਨੂੰ ਟਵੀਟ ਕੀਤਾ ਗਿਆ ਸੀਗਾ। ਇਹ ਇੱਕ ਗ੍ਰਿਫਤਾਰੀ ਕੀਤੀ ਗਈ ਸੀ। ਗ੍ਰਿਫਤਾਰੀ ਕਿਹਦੀ ਹੋਈ ਸੀ? ਗ੍ਰਿਫਤਾਰੀ ਹੋਈ ਸੀ ਪਰਮਜੀਤ ਸਿੰਘ ਢਾਡੀ ਦੀ, ਜਿਹੜੇ ਕਿ ਯੂਕੇ ਦੇ ਵਸਨੀਕ ਨੇ, ਔਰ ਇਹ ਐਲੀਗੇਸ਼ਨ ਲਗਾਇਆ ਗਿਆ, ਉਹਨਾਂ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਕਿ ਇਹ ਟੈਰਰਿਜ਼ਮ ਦੇ ਨਾਲ ਜੁੜੇ ਹੋਏ ਨੇ, ਟੈਰਰਿਸਟ ਜਥੇਬੰਦੀ ਨਾਲ ਜੁੜੇ ਹੋਏ ਨੇ ਔਰ ਇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਜੋ ਧਾਰਾਵਾਂ ਲਗਾਈਆਂ ਗਈਆਂ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਉਹਨਾਂ ਧਾਰਾਵਾਂ ਦੇ ਤਹਿਤ ਕਿਸੇ ਸ਼ਖਸ ਦੀ ਜੇ ਗ੍ਰਿਫਤਾਰੀ ਹੋਵੇ ਤਾਂ ਤਾ ਉਮਰ ਉਹ ਜੇਲ੍ਹ ਦੇ ਵਿੱਚ ਹੀ ਰਹੇਗਾ, ਉਹ ਕਦੇ ਬਾਹਰ ਨਹੀਂ ਨਿਕਲ ਸਕਦਾ। ਇੰਨੀਆਂ ਸਖਤ ਧਾਰਾਵਾਂ ਜਿਹੜੀਆਂ ਉਹ ਉਹਨਾਂ ਤੇ ਲਗਾਈਆਂ ਗਈਆਂ। ਤੁਸੀਂ ਸੁਣ ਲਈ ਖਬਰ ਹੈ ਸਾਰੀ ਪੰਜ ਦਸੰਬਰ ਦੀ। ਹੁਣ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਖਬਰ ਸੁਣ ਕੇ ਕਿ ਪੰਜਾਬ ਪੁਲਿਸ ਨੇ ਅਦਾਲਤ ਦੇ ਵਿੱਚ ਇਹ ਕਿਹਾ ਕਿ ਇਹ ਸ਼ਖਸ ਉਹ ਹੈ ਹੀ ਨਹੀਂ ਜਿਹੜਾ ਅਸੀਂ ਗ੍ਰਿਫਤਾਰ ਕੀਤਾ, ਇਸ ਦਾ ਟੈਰਰਿਜ਼ਮ ਨਾਲ ਕੋਈ ਲੈਣਾ ਦੇਣਾ ਨਹੀਂ, ਇਸ ਦਾ ਟੈਰਰਿਸਟ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਔਰ ਅਦਾਲਤ ਦੇ ਵਿੱਚ ਇਹ ਉਹਨਾਂ ਨੇ ਲਿਖਤ ਦੇ ਵਿੱਚ ਦਿੱਤਾ ਤੇ ਅਦਾਲਤ ਨੇ ਉਸ ਸ਼ਖਸ ਨੂੰ ਰਿਹਾ ਕਰ ਦਿੱਤਾ। ਇੱਡੀ ਵੱਡੀ ਨੈਗਲੀਜੈਂਸੀ ਇਹ ਕਿਵੇਂ ਹੋ ਸਕਦੀ ਹੈ? ਇਹ ਭੁਲੇਖਾ ਸੀ ਜਾਂ ਸਾਜ਼ਿਸ਼ ਸੀ? ਇਹ ਇੱਕ ਵੱਡਾ ਸਵਾਲ। ਪੰਜਾਬ ਪੁਲਿਸ ਨੇ ਦਹਿਸ਼ਤਗਰਦੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰ ਕੀਤੇ ਗਏ ਯੂਕੇ ਦੇ ਨਾਗਰਿਕ ਨੂੰ ਰਿਹਾ ਕਰਵਾ ਦਿੱਤਾ। ਪੰਜ ਦਸੰਬਰ ਨੂੰ ਪਰਮਜੀਤ ਸਿੰਘ ਢਾਡੀ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ। ਤੁਸੀਂ ਦੇਖੋ ਜਿਹੜੇ ਇਹਨਾਂ ਤੇ ਧਾਰਾਵਾਂ ਲਾਈਆਂ ਗਈਆਂ ਨੇ, ਧਾਰਾਵਾਂ ਕਿਹੜੀਆਂ ਲੱਗੀਆਂ ਨੇ?
U A P A, Arms Act, Explosive Act, N D P S Act ਤੇ ਆਈ ਪੀ ਸੀ ਦੀਆਂ ਧਾਰਾਵਾਂ ਦੇ ਤਹਿਤ ਪਰਮਜੀਤ ਢਾਡੀ ਦੀ ਗ੍ਰਿਫਤਾਰੀ ਕੀਤੀ ਗਈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਇਸ ਗ੍ਰਿਫਤਾਰੀ ਨੂੰ ਇੱਕ ਵੱਡੀ ਕਾਮਯਾਬੀ ਦੱਸਿਆ। ਦੋ ਵਾਰ ਰਿਮਾਂਡ ਲੈਣ ਤੋਂ ਬਾਅਦ ਪੁਲਿਸ ਨੇ ਅਦਾਲਤ ਨੂੰ ਗਲਤ ਸ਼ਖਸ ਦੀ ਗ੍ਰਿਫਤਾਰੀ ਕੀਤੇ ਜਾਣ ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਅਦਾਲਤ ਨੇ ਪਰਮਜੀਤ ਢਾਡੀ ਨੂੰ ਰਿਹਾ ਕਰਨ ਦੇ ਹੁਕਮ ਦਿੱਤੇ। ਹਰ ਸਾਲ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਭਾਰਤ ਅਤੇ ਪਾਕਿਸਤਾਨ ਸਥਿਤ ਸ਼੍ਰੀ ਨਨਕਾਣਾ ਸਾਹਿਬ ਜਾਂਦੇ ਨੇ ਪਰਮਜੀਤ ਢਾਡੀ। ਇਸ ਸਾਲ ਵੀ ਪਾਕਿਸਤਾਨ ਤੋਂ ਭਾਰਤ ਆ ਕੇ ਵਾਪਸ ਯੂਕੇ ਜਾ ਰਹੇ ਸੀ, ਜਦੋਂ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਇਹ ਕਹਿ ਕੇ ਕਿ ਤੁਹਾਡੇ ਸਬੰਧ ਨੇ ਜਿਹੜੇ ਉਹ ਦਹਿਸ਼ਤਗਰਦਾਂ ਦੇ ਨਾਲ ਨੇ। ਇਹ ਇੰਨਾ ਵੱਡਾ ਖੁਲਾਸਾ ਹੋਇਆ ਕਿ ਘੱਟੋ ਘੱਟ ਇੱਕ ਹਫ਼ਤਾ ਜਿਸ ਬੰਦੇ ਨੂੰ ਤੁਸੀਂ ਆਪਣੀ ਹਿਰਾਸਤ ਦੇ ਵਿੱਚ ਰੱਖਿਆ, ਇਹ ਕਹਿ ਕੇ ਇੰਨੀਆਂ ਸਖਤ ਧਾਰਾਵਾਂ ਲਾ ਕੇ ਕਿ ਇਹ ਦਹਿਸ਼ਤਗਰਦ ਹੈ, ਦਹਿਸ਼ਤਗਰਦਾਂ ਦੇ ਨਾਲ ਜੁੜਿਆ ਹੋਇਆ, ਔਰ ਅਦਾਲਤ ਦੇ ਵਿੱਚ ਤੁਸੀਂ ਖੁਦ ਕਹਿ ਰਹੇ ਹੋ ਕਿ ਗਲਤ ਬੰਦਾ ਫੜ ਲਿਆ ਜੀ, ਇਹਨੂੰ ਰਿਹਾ ਕਰ ਦਿਓ। ਸਵਾਲ ਬਹੁਤ ਵੱਡੇ ਨੇ, ਸਵਾਲ ਅਸੀਂ ਚੁੱਕ ਰਹੇ ਹਾਂ। ਸਵਾਲ ਇਹ ਹੈ ਕਿ ਇੰਨੀ ਵੱਡੀ ਗਲਤੀ ਕਿਵੇਂ ਹੋ ਸਕਦੀ ਹੈ? ਆਖਰਕਾਰ ਪੁਲਿਸ ਪ੍ਰਸ਼ਾਸਨ ਇੰਨੀ ਵੱਡੀ ਗਲਤੀ ਕਿਵੇਂ ਕਰ ਸਕਦਾ? ਤੁਹਾਡੀਆਂ ਇੰਟੈਲੀਜੈਂਸ ਏਜੰਸੀਆਂ ਇੰਨੀ ਵੱਡੀ ਗਲਤੀ ਕਿਵੇਂ ਕਰ ਸਕਦੀਆਂ ਨੇ? ਕਿਹੜੀ ਖੁਫੀਆ ਜਾਣਕਾਰੀ ਦੇ ਆਧਾਰ ਤੇ ਕੀਤੀ ਗਈ ਸੀ ਯੂਕੇ ਦੇ ਨਾਗਰਿਕ ਪਰਮਜੀਤ ਸਿੰਘ ਢਾਡੀ ਦੀ ਗ੍ਰਿਫਤਾਰੀ? ਉਹ ਜਾਣਕਾਰੀ ਕੀ ਸੀ ਤੁਹਾਡੇ ਕੋਲ? ਇੰਨੀਆਂ ਖਤਰਨਾਕ ਧਾਰਾਵਾਂ ਤਹਿਤ ਗਲਤ ਸ਼ਖਸ ਦੀ ਗ੍ਰਿਫਤਾਰੀ ਕਿਵੇਂ ਹੋਈ? ਇਹ ਇੱਕ ਵੱਡਾ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਇੰਨੇ ਕੱਚੇ ਕੰਮ ਦੀ ਉਮੀਦ ਪੁਲਿਸ ਵਿਭਾਗ ਤੋਂ ਜਾਂ ਖੁਫੀਆ ਤੰਤਰ ਤੋਂ ਕੀਤੀ ਜਾ ਸਕਦੀ ਹੈ? ਕੀ ਹੁਣ ਪਰਮਜੀਤ ਸਿੰਘ ਢਾਡੀ ਤੋਂ ਮਾਫੀ ਮੰਗੇਗੀ ਪੰਜਾਬ ਪੁਲਿਸ? ਹੁਣ ਮੰਗੇਗੀ ਕਿ ਗਲਤ ਬੰਦਾ ਫੜ ਲਿਆ ਸੀ ਸੀ ਪਰਮਜੀਤ ਸਿੰਘ ਢਾਡੀ ਦੀ ਮਾਣਹਾਨੀ ਲਈ ਕੌਣ ਜ਼ਿੰਮੇਵਾਰ ਹੈ? ਔਰ ਹੈਰਾਨਗੀ ਦੀ ਗੱਲ ਤਾਂ ਇਹ ਹੈ ਕਿ ਜਦੋਂ ਪਤਾ ਲੱਗ ਗਿਆ ਕਿ ਬੰਦਾ ਗਲਤ ਫੜ ਲਿਆ, ਘੱਟੋ ਘੱਟ ਆਪਣਾ ਟਵੀਟ ਤਾਂ ਡਿਲੀਟ ਕਰ ਦਿਓ। ਅੱਜ ਵੀ ਉਹ ਟਵੀਟ ਸੋਸ਼ਲ ਮੀਡੀਆ ਤੇ ਪਿਆ ਹੋਇਆ ਕਿ ਹਾਂਜੀ, ਅਸੀਂ ਮੋਡਿਊਲ ਭੰਨ ਦਿੱਤਾ, ਅਸੀਂ ਗ੍ਰਿਫਤਾਰ ਕਰ ਲਿਆ। ਮੇਰੇ ਨਾਲ ਖੁਦ ਮੌਜੂਦ ਨੇ ਪਰਮਜੀਤ ਸਿੰਘ ਢਾਡੀ, ਜਿਹੜੇ ਕਿ ਯੂਕੇ ਦੇ ਨਾਗਰਿਕ ਨੇ। ਪਰਮਜੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਔਰ ਮੈਂ ਕਹਾਂਗਾ ਕਿ ਬੜੀ ਨਮੋਸ਼ੀ ਵਾਲੀ ਇਹ ਖਬਰ ਹੈਗੀ ਹੈ, ਜਿਸ ਤਰੀਕੇ ਦੇ ਨਾਲ ਤੁਹਾਨੂੰ ਹਰਾਸਮੈਂਟ ਸਹਿਣੀ ਪਈ ਹੈ, ਜਿਵੇਂ ਹਰਾਸ ਕੀਤਾ ਗਿਆ ਔਰ ਜੋ ਇਲਜ਼ਾਮ ਤੁਹਾਡੇ ਤੇ ਲੱਗੇ। ਥੋੜੀ ਜਿਹੀ ਜਾਣਕਾਰੀ ਦਿਓਗੇ ਕਿਵੇਂ ਤੁਹਾਡੀ ਗ੍ਰਿਫਤਾਰੀ ਹੋਈ, ਕਿਉਂ ਗ੍ਰਿਫਤਾਰੀ ਹੋਈ, ਪੁਲਿਸ ਨੇ ਕੀ ਕਹਿ ਕੇ ਤੁਹਾਨੂੰ ਗ੍ਰਿਫਤਾਰ ਕੀਤਾ ਸੀ?
ਉਹਨਾਂ ਨੇ ਮੈਨੂੰ ਜਿਸ ਵੇਲੇ ਮੈਂ ਉੱਥੇ ਗਿਆ ਹੈਗਾ ਏਅਰਪੋਰਟ ਦੇ ਉੱਤੇ ਤੇ ਮੇਰੀ ਚੈਕਿੰਗ ਹੋਈ, ਸਮਾਨ ਸਾਰਾ ਚੈੱਕ ਹੋ ਗਿਆ।
ਜੀ,
ਬਾਅਦ ਵਿੱਚ ਅਸੀਂ ਇਮੀਗ੍ਰੇਸ਼ਨ ਤੋਂ ਚੈੱਕ ਹੋ ਗਿਆ, ਸਾਰਾ ਕੁਝ ਉੱਥੇ ਸਾਨੂੰ ਮਿਲ ਗਿਆ।
ਹੂੰ ਜੀ।
ਉਸ ਤੋਂ ਬਾਅਦ ਵਿੱਚ ਜਿਹੜੀ ਸਿਕਿਉਰਿਟੀ ਚੈੱਕ ਹੁੰਦੀ ਲਾਸਟ ਵਨ ਜਾ ਕੇ, ਉਹ ਵੀ ਅਸੀਂ ਚੈੱਕ ਕਰਵਾ ਲਈ ਤੇ ਅਸੀਂ ਉੱਪਰ ਵੇਟਿੰਗ ਰੂਮ 'ਚ ਚਲੇ ਗਏ।
ਹੂੰ ਹੂੰ ਠੀਕ ਹੈ।
ਉੱਥੇ ਵੇਟਿੰਗ ਰੂਮ ਦੇ ਵਿੱਚ ਜਾ ਕੇ ਤੇ ਮੈਂ ਠੀਕ ਨਹੀਂ ਸੀ, ਮੇਰੀ ਸਿਹਤ, ਤੇ ਮੈਨੂੰ ਮੈਂ ਕਾਫੀ ਦਾ ਕੱਪ ਮੰਗਾ ਤੇ ਪੀਤਾ।
ਠੀਕ ਹੈ।
ਉਸ ਤੋਂ ਬਾਅਦ ਵਿੱਚ ਇਹ ਉਹਨੇ ਆਣ ਕੇ ਪੁੱਛਿਆ ਵੀ ਪੰਜਾਬ ਸਿੰਘ ਕੌਣ ਆ ਤੇ ਬਲਵਿੰਦਰ ਕੌਰ ਕੌਣ ਆ।
ਹੂੰ ਹੂੰ
ਅਸੀਂ ਦੋਨੇ ਜਾਣੇ, ਵਾਈਫ ਵੀ ਮੇਰੇ ਨਾਲ ਸੀ, ਅਸੀਂ ਬੈਠੇ, ਮੈਂ ਕਿਹਾ ਅਸੀਂ ਆ।
ਠੀਕ ਹੈ ਜੀ।
ਤੇ ਉਹ ਕਹਿਣ ਲੱਗੇ ਵੀ ਆ ਜਾਓ ਸਾਡੇ ਨਾਲ। ਅਸੀਂ ਚੱਲ ਗਏ ਉਹਨਾਂ ਨਾਲ।
ਹੂੰ ਹਾਂ।
ਉਹ ਕਹਿੰਦੇ ਵੀ ਤੁਹਾਡਾ ਜਿਹੜੇ ਛੋਟੇ ਬੈਗ ਸੀ ਸਾਡੇ ਕੋਲ, ਹੈਂਡ ਬੈਗ, ਅਸੀਂ ਉਹ ਲੈ ਕੇ ਆ ਗਏ।
ਠੀਕ ਹੈ।
ਥੱਲੇ ਆਏ ਤਾਂ ਉਹ ਕਹਿੰਦੇ ਅਸੀਂ ਦੇਖਦੇ ਹਾਂ, ਦੱਸਦੇ ਹਾਂ।
ਹੂੰ
ਫਿਰ ਉਹ ਕਿੰਨਾ ਚਿਰ ਲੱਗੇ ਰਿਹਾ। ਫਿਰ ਏਅਰਲਾਈਨ ਵਾਲੇ ਕਹਿਣ ਲੱਗੇ ਵੀ ਡਿਲੇ ਬਹੁਤ ਹੋ ਰਹੀ ਆ, ਅਸੀਂ ਏਅਰਲਾਈਨ ਤੋਰਨੀ ਆ।
ਹਾਂ
ਤੇ ਉਹਨੇ ਪੁੱਛਿਆ ਵੀ ਵਾਈਫ ਨੂੰ ਕਹਿਣ ਲੱਗੇ, ਮੈਨੂੰ ਕਹਿਣ ਲੱਗੇ ਵੀ ਤੂੰ ਨਹੀਂ ਜਾ ਸਕਦਾ ਤੇ ਤੇਰੀ ਵਾਈਫ ਜਿਹੜੀ ਉਹ ਜਾ ਸਕਦੀ ਆ।
ਹਾਂ
ਤੇ ਵਾਈਫ ਨੇ, ਮੈਂ ਕਿਹਾ ਠੀਕ ਆ, ਮੈਂ ਆਪਣੀ ਵਾਈਫ ਨੂੰ ਕਿਹਾ, ਮੈਂ ਕਿਹਾ ਤੂੰ ਜਾ, ਤੂੰ ਇੱਥੇ ਇਕੱਲੀ ਕੀ ਕਰੇਂਗੀ? ਤੇ ਉਹ ਚਲੇ ਗਈ। ਤਾਂ ਮੈਨੂੰ ਇਹੋ ਉੱਥੋਂ ਉਸ ਤੋਂ ਬਾਅਦ ਵਿੱਚ ਰਾਜਾ ਸਾਂਸੀ ਜਿਹੜਾ ਹੈਗਾ ਉੱਥੇ ਚੌਂਕੀ ਉੱਥੇ ਲੈ ਗਏ।
ਹਾਂ
ਉਸ ਤੋਂ ਬਾਅਦ ਵਿੱਚ ਇੱਥੇ ਅੰਮ੍ਰਿਤਸਰ ਥਾਣੇ 'ਚ ਲੈ ਆਂਦਾ।
ਨਹੀਂ, ਪਰ ਤੁਹਾਨੂੰ ਢਾਡੀ ਸਾਹਿਬ ਉੱਥੇ ਦੱਸਿਆ ਨਹੀਂ ਵੀ ਤੁਹਾਨੂੰ ਕਿਉਂ ਅਰੈਸਟ ਕਰ ਰਹੇ ਨੇ, ਤੁਹਾਨੂੰ ਕਿਉਂ ਲੈ ਕੇ ਜਾ ਰਹੇ ਨੇ? ਕੋਈ ਜਾਣਕਾਰੀ ਨਹੀਂ ਦਿੱਤੀ ਤੁਹਾਨੂੰ?
ਇੰਨਾ ਹੀ ਉਹ ਉਹਨਾਂ ਨੇ ਕੋਈ ਗੱਲ ਕੀਤੀ, ਹੋਰ ਨਹੀਂ ਕੋਈ ਕੀਤੀ ਵੀ ਕਿਹੜਾ ਕੇਸ ਆ ਕੀ ਨਹੀਂ, ਇਹ ਨਹੀਂ ਦੱਸਿਆ।
ਹੂੰ ਅੱਛਾ, ਇੱਕ ਥੋੜਾ ਜਿਹਾ ਨਾ ਜਾਣਕਾਰੀ ਵੀ ਦਿਓ ਕਿ ਤੁਹਾਡਾ ਨਾਮ ਪਰਮਜੀਤ ਸਿੰਘ ਢਾਡੀ ਹੈ ਜਾਂ ਪੰਜਾਬ ਸਿੰਘ ਹੈ, ਕਿਉਂਕਿ ਇਹ ਕਨਫਿਊਜ਼ਨ ਹੋ ਰਹੀ ਹੈ।
ਪੁੱਛਿਆ, ਉਹ ਪਰਮਜੀਤ ਸਿੰਘ ਦੇ ਨਾਂ ਤੇ ਆ, ਕਿਉਂ ਢਾਡੀ ਮੇਰਾ ਨਾਂ ਨਹੀਂ ਗਾ, ਉਹ ਤੇ ਇਹਨਾਂ ਨੇ ਨਾਂ ਦਿੱਤਾ, ਵੈਸੇ ਨੂੰ ਢਾਡੀ ਸੱਦਦੇ ਆ।
ਓਕੇ ਓਕੇ
ਤੇ ਜਿਹੜਾ ਮੇਰਾ ਉੱਥੇ ਦਾ ਨਾਂ ਆ ਉਹ ਮੇਰਾ ਹੈਗਾ ਪੰਜਾਬ, ਉਹ ਉੱਨੀ ਸੌ ਤਰਿਆਨਵੇਂ ਦਾ ਨਾਂ ਚੇਂਜ ਕੀਤਾ ਮੈਂ, ਹੁਣ ਦਾ ਨਹੀਂ ਕੀਤਾ ਆ।
ਜੀ ਜੀ।
ਤੇ ਉੱਨੀ ਸੌ ਤਰਿਆਨਵੇਂ ਚ ਕੀਤਾ ਸੀ। ਉਹ ਇਹ ਪੁੱਛੀ ਜਾਂਦੇ ਮੁੜ ਮੁੜ ਕੇ ਤੂੰ ਨਾਂ ਕਾਹਤੇ ਚੇਂਜ ਕੀਤਾ, ਤੂੰ ਕੀ ਗਲਤੀ ਕੀਤਾ? ਮੈਂ ਉਹਨਾਂ ਦੱਸੀ, ਮੈਂ ਕਿਹਾ ਮੈਂ ਇਹ ਤਾਂ ਕੀਤਾ ਕਿ ਮੈਨੂੰ ਉੱਥੇ ਹਰਾਸਮੈਂਟ ਹੁੰਦੀ ਸੀ, ਕੋਈ ਪਰਮਜੀਤ ਸਿੰਘ ਦੇ ਨਾਂ ਦਾ ਯੂਰਪ ਦੇ ਵਿੱਚ ਕੋਈ ਉਹਦਾ ਕੋਈ ਕੇਸ ਸੀਗਾ, ਪਤਾ ਨਹੀਂ ਦਾ, ਤੇ ਉਹ ਬੰਦਾ ਪੀਓ ਸੀਗਾ।
ਠੀਕ ਹੈ ਅੱਛਾ।
ਉਹਦੇ ਕਰਕੇ ਮੈਨੂੰ ਉਹ ਪੁੱਛਦੇ ਪੁੱਛ ਹੁੰਦੀ ਸੀ।
ਹੂੰ ਅੱਛਾ, ਮੈਨੂੰ ਇੱਕ ਹੋਰ ਜੀ ਪਰਮਜੀਤ ਸਿੰਘ ਜੀ, ਇੱਕ ਹੋਰ ਗੱਲ ਅਹਿਮ ਬੜੀ ਇਹ ਗੱਲ ਹੈਗੀ ਹੈ ਕਿ ਤੁਸੀਂ ਪਹਿਲਾਂ ਵੀ ਭਾਰਤ ਆਂਦੇ ਰਹੇ ਹੋ, ਕਿੰਨੇ ਸਾਲਾਂ ਤੋਂ ਭਾਰਤ ਆਂਦੇ ਰਹੇ ਹੋ, ਯੂਕੇ ਕਦੋਂ ਤੋਂ ਰਹਿਣ ਲੱਗੇ ਹੋ, ਪਹਿਲਾਂ ਵੀ ਕਦੇ ਐਵੇਂ ਦਾ ਕੋਈ ਘਟਨਾ ਹੋਈ ਹੈ?
ਨਹੀਂ, ਮੈਂ ਉੱਨੀ ਸੌ ਸੱਤਰ ਦਾ ਇੰਗਲੈਂਡ ਰਹਿਣਾ, ਤਰਵੰਜਾ ਸਾਲ ਹੋ ਗਏ।
ਤੁਸੀਂ ਪੰਜਾਬ ਆਂਦੇ ਰਹੇ ਹੋ ਪਹਿਲਾਂ?
ਤੇ ਮੈਂ ਆਉਂਦਾ ਰਿਹਾ। ਮੈਂ ਹੁਣ ਇੱਥੇ ਆਇਆ ਸੀ ਫਰਵਰੀ ਚ ਤੇ ਮਾਰਚ ਦੇ ਐਂਡ ਚ ਮੁੜ ਮੁੜ ਕੇ ਗਿਆ ਇਸੇ ਸਾਲ ਹੀ।
ਹੂੰ ਹੂੰ ਹੂੰ
ਠੀਕ ਹੈ ਨਾ?
ਹੂੰ ਜੀ।
ਮੈਂ ਮਾਰਚ ਦੇ ਐਂਡ ਚ ਮੁੜ ਕੇ ਗਿਆ।
ਜੀ ਹੂੰ ਪਹਿਲਾਂ ਕਦੇ ਐਵੇਂ ਦੀ ਕੋਈ ਗੱਲ ਹੋਈ ਹੈ? ਪਹਿਲਾਂ ਵੀ ਤੁਹਾਨੂੰ ਕਦੇ ਹਿਰਾਸਤ ਵਿੱਚ ਰੱਖਿਆ ਹੋਵੇ?
ਮੁੜ ਕੇ ਹੁਣ ਮੈਂ ਸਤੰਬਰ ਚ ਆਇਆ। ਹਾਂ, ਇੱਕ ਦੋ ਹਜ਼ਾਰ ਤਿੰਨ ਚ ਮੇਰੇ ਇੱਥੇ ਪੁਰਾਣਾ ਕੇਸ ਸੀਗਾ, ਉਹ ਮੈਂ ਇਹਨਾਂ ਤੇ ਉਦੋਂ ਮੈਂ ਅਰੈਸਟ ਹੋਇਆ ਸੀ, ਮੇਰੇ ਇੰਗਲੈਂਡ ਚ ਬੈਠੇ ਤੇ ਕੇਸ ਪਾਇਆ ਸੀ, ਉਹ ਮੈਂ ਕਲੀਅਰ ਕਰ ਗਿਆ ਸੀਗਾ।
ਹੂੰ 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 ਠੀਕ ਹੈ। ਜਿਹੜੀਆਂ ਧਾਰਾਵਾਂ ਦੇ ਤਹਿਤ ਤੁਹਾਡੀ ਗ੍ਰਿਫਤਾਰੀ ਹੋਈ, ਮੈਂ ਸਾਰੀਆਂ ਧਾਰਾਵਾਂ ਦੇਖੀਆਂ, ਬੜੀਆਂ ਖਤਰਨਾਕ ਧਾਰਾਵਾਂ ਲਾਈਆਂ। ਜਦੋਂ ਤੁਹਾਨੂੰ ਇਹ ਸਾਰਾ ਕੁਝ ਪਤਾ ਲੱਗਿਆ ਕਿ ਮੈਨੂੰ ਇਹਨਾਂ ਧਾਰਾਵਾਂ ਦੇ ਤਹਿਤ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ, ਫਿਰ ਤੁਸੀਂ ਆਪਣੇ ਬਾਰੇ ਦੱਸਿਆ ਨਹੀਂ ਕਿ ਮੈਂ ਉਹ ਹੈ ਹੀ ਨਹੀਂ ਹਾਂ ਜਿਸ ਨੂੰ ਸਮਝ ਕੇ ਤੁਸੀਂ ਗ੍ਰਿਫਤਾਰ ਕੀਤਾ?
ਨਹੀਂ ਨਹੀਂ, ਮੈਨੂੰ ਪਤਾ ਹੀ ਨਹੀਂ ਕਿਹੜੀਆਂ ਧਾਰਾਵਾਂ ਲਾਈਆਂ, ਮੈਨੂੰ ਕਿਹੜਾ ਇਹ ਨਹੀਂ ਲਿਖ ਕੇ ਦਿੱਤਾ।
ਹੂੰ
ਮੈਨੂੰ ਤਾਂ ਇਹ ਨਹੀਂ ਪਤਾ, ਮੈਨੂੰ ਤਾਂ ਇੰਨਾ ਪਤਾ ਵੀ ਮੈਨੂੰ ਅਰੈਸਟ ਕੀਤਾ।
ਹੂੰ ਹੂੰ ਤੁਸੀਂ ਇਸ ਸਾਲ ਵੀ ਗਏ ਸੀਗੇ ਨਨਕਾਣਾ ਸਾਹਿਬ?
ਠੀਕ ਹੈ ਨਾ? ਮੈਂ ਹਾਂਜੀ,
ਨਨਕਾਣਾ ਸਾਹਿਬ ਗਏ ਸੀਗੇ ਤੁਸੀਂ? ਨਨਕਾਣਾ ਸਾਹਿਬ ਪਾਕਿਸਤਾਨ, ਤੁਹਾਨੂੰ ਲੱਗਦਾ ਕਿ ਸ਼ਾਇਦ ਉਸ ਕਰਕੇ ਸ਼ੱਕ ਦੇ ਘੇਰੇ ਚ ਆਏ ਹੋਵਾਂ?
ਮੈਂ ਵੀਹ ਤਰੀਕ, ਹਾਂਜੀ ਹਾਂਜੀ, ਮੈਂ ਵੀਹ ਤਰੀਕ ਨੂੰ ਗਿਆ ਤੇ ਅਠਾਈ ਨੂੰ ਮੁੜਿਆ ਆ।
ਹੂੰ
ਨਹੀਂ, ਮੈਂ ਵੀਹ ਨੂੰ ਜਾ ਕੇ ਅਠਾਈ ਨੂੰ ਆ ਗਿਆ ਸੀ ਤੇ ਚਾਰ ਨੂੰ ਮੇਰੀ ਵਾਪਸੀ ਸੀ।
ਠੀਕ ਹੈ। ਅੱਛਾ, ਇੱਕ ਹੋਰ ਗੱਲ ਦੱਸਿਓ, ਜਦੋਂ ਕੋਰਟ ਦੇ ਵਿੱਚ ਹੁਣ ਅਦਾਲਤ ਦੇ ਵਿੱਚ ਪੁਲਿਸ ਨੇ ਕੀ ਲਿਖ ਕੇ ਦਿੱਤਾ ਹੈ ਕਿ ਗਲਤ ਬੰਦਾ ਅਸੀਂ ਫੜ ਲਿਆ, ਮਿਸਟੇਕਨ ਆਈਡੀ ਦਾ ਕੇਸ ਹੈ ਜਾਂ ਕਿਵੇਂ ਹੈ?
ਕਿਉਂਕਿ ਮੈਂ ਤਾਂ ਉੱਥੇ ਜੱਜ ਦੇ ਮੇਰੇ ਪਿੱਛੇ ਸੀ, ਮੈਨੂੰ ਉੱਥੇ ਇੱਕ ਤਾਂ ਇੱਕ ਸੁਣਦਾ ਥੋੜਾ ਆ ਤੇ ਮੈਂ ਤਾਂ ਪਿੱਛੇ ਸੀ, ਇਹਨਾਂ ਨੇ ਜੋ ਲਿਖ ਕੇ ਦਿੱਤਾ ਇਹਨਾਂ ਨੂੰ ਪਤਾ ਹੋਣਾ ਤੇ ਕੀ ਸੀਗਾ, ਤੇ ਮੈਨੂੰ ਤਾਂ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ।
ਜੀ, ਹੂੰ ਹੂੰ
ਇਹਨਾਂ ਮੈਨੂੰ ਦੱਸਿਆ ਗਿਆ ਕਿ ਇਹਨਾਂ ਨੇ ਉਹ ਜਿਹੜਾ ਕੇਸ ਆ ਉਹ ਵਾਪਸ ਲੈ ਲਿਆ ਹੈ, ਵੀ ਉਹ ਕਹਿੰਦੇ ਵੀ ਉਹ ਬੰਦਾ ਨਹੀਂ, ਇਹਨਾਂ ਦੱਸਿਆ, ਇਹਨਾਂ ਪਤਾ ਲੱਗਾ।
ਹਾਂ ਹੂੰ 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 ਤੇ ਜਦੋਂ ਤੁਹਾਨੂੰ ਰਿਹਾ ਕੀਤਾ ਤਾਂ ਤਾਂ ਪੁਲਿਸ ਨੇ ਕੋਈ ਜਾਣਕਾਰੀ ਦਿੱਤੀ ਹੋਣੀ ਕਿ ਤੁਹਾਨੂੰ ਕਿਉਂ ਛੱਡ ਰਹੇ ਆ ਤੇ ਫੜੇ ਹੀ ਕਿਉਂ ਸੀ?
ਮੈਂ ਉਹਨਾਂ ਨੂੰ ਪੁੱਛਿਆ ਹੀ ਨਹੀਂ, ਉਹਨਾਂ ਨੇ ਕਿਹਾ ਤਾਂ ਅਸੀਂ ਤੈਨੂੰ ਫ੍ਰੀ ਕਰ ਦਿੱਤਾ ਹੈਗਾ ਤੇ ਤੂੰ, ਮੈਂ ਉਹਨਾਂ ਨੂੰ ਪੁੱਛਿਆ ਸੀ ਮੈਂ ਜਾ ਸਕਦਾ ਹਾਲੇ, ਉਹ ਕਹਿੰਦੇ ਨਹੀਂ, ਤੇ ਅਸੀਂ ਜਿਹੜੀ ਐਲ ਓ ਸੀ ਇਹਨਾਂ ਨੇ ਜਾਰੀ ਕੀਤੀ ਆ ਉਹਨੂੰ ਕੋਈ ਲੱਗ ਜਾਂਦਾ ਟਾਈਮ ਮੁੜ ਕੇ ਕੈਂਸਲ ਕਰਨ ਨੂੰ, ਤੇ ਉਹ ਦਸ ਬਾਰਾਂ ਦਿਨ ਲੱਗਣਗੇ ਤੇ ਫਿਰ ਅਸੀਂ ਤੁਹਾਨੂੰ ਦੱਸ ਦਿਆਂਗੇ।
ਹੂੰ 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 ਠੀਕ ਹੈ। ਤੁਹਾਨੂੰ ਕਿੰਨੇ ਕਿੰਨਾ ਟਾਈਮ ਇਹਨਾਂ ਨੇ ਰਿਮਾਂਡ ਦੇ ਵਿੱਚ ਰੱਖਿਆ ਜੀ, ਹਿਰਾਸਤ ਦੇ ਵਿੱਚ ਕਿੰਨਾ ਕਿੰਨੇ ਦਿਨ ਰਹੇ ਹੋ ਤੁਸੀਂ?
ਮੈਂ ਤਕਰੀਬਨ ਪੰਜ ਤਰੀਕ ਨੂੰ ਇਹਨਾਂ ਨੇ ਮੈਨੂੰ ਕੋਰਟ 'ਚ ਪੇਸ਼ ਕੀਤਾ ਤੇ ਮੁੜ ਕੇ ਫਿਰ ਮੈਨੂੰ ਗਿਆਰਾਂ ਨੂੰ ਫੇਰ ਇੱਕ ਵਾਰੀ ਕਰਕੇ ਗਿਆਰਾਂ ਨੂੰ ਫੇਰ ਕੀਤਾ ਤੇ ਫਿਰ ਗਿਆਰਾਂ ਨੂੰ ਇਹਨੇ ਕੇਸ ਵਾਪਸ ਲੈ ਲਿਆ।
ਹੂੰ ਮਤਲਬ ਪੰਜ ਤੋਂ ਲੈ ਕੇ ਗਿਆਰਾਂ ਤੱਕ ਇਹਨਾਂ ਨੇ ਆਪਣੇ ਕੋਲ ਰੱਖਿਆ ਤੁਹਾਨੂੰ।
ਹਾਂਜੀ,
ਹੂੰ ਇੱਕ ਇੱਕ ਅਹਿਮ ਸਵਾਲ ਪਰਮਜੀਤ ਸਿੰਘ ਜੀ,
ਪੰਜ ਨਹੀਂ ਚਾਰ ਹੀ ਲਾ ਲਓ, ਚਾਰ ਨੂੰ ਤਾਂ ਫਿਰ ਮੈਨੂੰ ਅਰੈਸਟ ਕਰ ਲਿਆ, ਪੰਜ ਹੀ ਲਾ ਲਓ।
ਹਾਂ ਚਾਰ ਨੂੰ, ਹਾਂ ਪੰਜ ਹੀ ਲਾ ਲਓ, ਪੰਜ ਤੋਂ ਲੈ ਕੇ ਗਿਆਰਾਂ ਤੱਕ। ਉਹ ਹੁਣ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਤੁਹਾਨੂੰ ਵੀ ਇਹ ਲੱਗਦਾ ਹੈ ਕਿ ਇਹ ਜਿਹੜਾ ਕੇਸ ਹੈਗਾ ਇਹ ਮਿਸਟੇਕਨ ਆਈਡੀ ਦਾ ਹੈਗਾ, ਗਲਤ ਪਛਾਣ ਪੱਤਰ ਦਾ ਇਹ ਮਸਲਾ ਸੀਗਾ ਸਾਰਾ, ਔਰ ਇੰਨੀ ਵੱਡੀ ਗਲਤੀ ਹੋ ਜਾਂਦੀ ਹੈ ਜਾਂਚ ਏਜੰਸੀਆਂ ਤੋਂ ਬੰਦੇ ਹੀ ਗਲਤ ਲੈ ਲੈਂਦੇ ਆ ਔਰ ਪੰਜ ਛੇ ਦਿਨ ਨੂੰ ਆਪਣੇ ਕੋਲ ਰੱਖਦੇ ਆ।
ਹਾਂਜੀ, ਇਹ ਤਾਂ ਫਿਰ ਉਹ ਦੱਸ ਸਕਦੇ। ਹੁਣ ਉਹ ਜੱਜ ਨੂੰ ਇਹਨਾਂ ਨੇ ਦੱਸਿਆ ਸੀ ਕਿ ਅਸੀਂ ਇਹਦੇ ਨਾਂ ਦੀ ਜਿਹੜੀ ਉੱਥੋਂ ਸਾਰੀ ਇਨਕੁਆਇਰੀ ਕਰਨੀ ਸੀਗੀ ਤੇ ਉਹ ਬੰਦਾ ਹੋ ਰਿਹਾ ਸੀ, ਇਹਦਾ ਸਾਰਾ ਕੁਝ ਚੈੱਕ ਕੀਤਾ, ਕੱਲੀ ਕੱਲੀ ਚੀਜ਼ ਸਾਨੂੰ ਟਾਈਮ ਲੱਗਾ ਕਿਉਂਕਿ ਅਸੀਂ ਕਰਨਾ ਸੀਗਾ ਸਾਰਾ ਕੁਝ ਚੈੱਕ, ਤੇ ਇਹੋ ਹੀ ਇਹਨਾਂ ਨੇ ਮੇਰੇ ਖਿਆਲ ਉੱਥੇ ਕਿਹਾ ਆ ਜੋ ਅੰਦਾਜ਼ੇ, ਕਿਉਂਕਿ ਮੈਂ ਉੱਥੇ ਬਹੁਤ ਨਜ਼ਦੀਕ ਨਹੀਂ ਸੀਗਾ ਤੇ ਇਹਨਾਂ ਦੀ ਆਪਸ ਵਿੱਚ ਹੀ ਜੱਜ ਸਾਹਿਬ ਨਾਲ ਤੇ ਇਹਨਾਂ ਦੀ ਪੁਲਿਸ ਵਾਲਿਆਂ ਦੀ ਗੱਲ ਹੋਈ ਆ।
ਹੂੰ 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 ਜੀ ਹੂੰ ਹੂੰ ਅੱਛਾ, ਤੁਹਾਨੂੰ ਇਹ ਪਤਾ ਲੱਗਿਆ ਪਰਮਜੀਤ ਸਿੰਘ ਜੀ, ਸਾਰੀਆਂ ਅਖਬਾਰਾਂ ਦੇ ਵਿੱਚ, ਸਾਰੇ ਟੀਵੀ ਚੈਨਲਾਂ ਦੇ ਵਿੱਚ ਤੁਹਾਡੀ ਫੋਟੋ ਹੈ ਜਿਹੜੀ ਉਹ ਵਾਇਰਲ ਹੋਈ, ਇਹ ਕਹਿ ਕੇ ਕਿ ਇਹ ਦਹਿਸ਼ਤਗਰਦ ਜਥੇਬੰਦੀ ਨਾਲ ਜੁੜਿਆ ਹੋਇਆ, ਇਹ ਫਲਾਣੇ ਦੇ ਨਾਲ ਜੁੜਿਆ ਹੋਇਆ ਔਰ ਇਹ ਇਹ ਸਖਤ ਧਾਰਾਵਾਂ ਲਾਈਆਂ ਗਈਆਂ, ਪੰਜਾਬ ਦੇ ਵਿੱਚ ਕੁਝ ਵੱਡਾ ਨੁਕਸਾਨ ਕਰਨਾ ਚਾਹੁੰਦੇ ਸੀਗੇ, ਇਹ ਸਾਰਾ ਕੁਝ ਤੁਹਾਡੀਆਂ ਫੋਟੋਆਂ ਨਸ਼ਰ ਹੋਈਆਂ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਸੀ?
ਨਹੀਂ, ਮੈਂ ਅੰਦਰ ਕੋਈ ਜਾਣਕਾਰੀ ਨਹੀਂ ਸੀ, ਮੈਨੂੰ ਹੁਣ ਕੀ ਪਤਾ ਕਿੱਥੇ ਲਾਈ ਜਾਂਦੇ, ਕੌਣ ਕੀ ਕਹੀ ਜਾਂਦਾ।
ਹੂੰ
ਜਿੱਥੇ ਮੈਂ ਸੀ ਉੱਥੇ ਨਾ ਮੇਰੇ ਕੋਲ ਕੋਈ ਅਖਬਾਰ ਸੀਗੀ ਤਾਂ ਨਾ ਮੈਨੂੰ ਪਤਾ ਹੀ ਇਹਨਾਂ ਗੱਲਾਂ ਦਾ।
ਹੂੰ ਤੇ ਹੁਣ ਜਦੋਂ ਪਰਮਜੀਤ ਸਿੰਘ ਜੀ, ਹੁਣ ਇਹ ਗੱਲ ਸਾਰੀ ਕਲੀਅਰ ਹੋ ਗਈ ਹੈ, ਫਿਰ ਤੁਹਾਨੂੰ ਲੱਗਦਾ ਨਹੀਂ ਕਿ ਹੁਣ ਤੁਸੀਂ ਤੁਹਾਨੂੰ ਮਾਨਹਾਨੀ ਦਾ ਕੋਈ ਕੇਸ ਕਰਨਾ ਚਾਹੀਦਾ ਵੀ ਐਡਾ ਵੱਡਾ ਇਲਜ਼ਾਮ ਲਾ ਕੇ ਤੁਹਾਨੂੰ ਫੜ ਲਿਆ, ਉਸ ਤੋਂ ਬਾਅਦ ਡੀਜੀਪੀ ਸਾਹਿਬ ਨੇ ਟਵੀਟ ਕਰ ਦਿੱਤਾ, ਡੀਜੀਪੀ ਸਾਹਿਬ ਨੇ ਕਿਹਾ ਕਿ ਤੁਹਾਨੂੰ ਫੜ ਕੇ ਇੱਕ ਬਹੁਤ ਵੱਡਾ ਦਹਿਸ਼ਤਗਰਦੀ ਦਾ ਭਾਂਡਾ ਅਸੀਂ ਫੋੜ ਦਿੱਤਾ, ਫਿਰ ਤੁਹਾਨੂੰ ਲੱਗਦਾ ਨਹੀਂ ਕਿ ਇਹ ਸਿੱਧਾ ਸਿੱਧਾ ਹੱਦ ਤੱਕ ਦਾ ਕੇਸ ਹੈ?
ਮੈਂ ਤਾਂ ਇਹਨਾਂ ਤੋਂ ਲਿਖਾ ਕੇ ਲਊਂਗਾ, ਕਿਉਂਕਿ ਮੇਰੀ ਮੈਂ ਕੋਈ ਭਗੌੜਾ ਥੋੜ੍ਹਾ ਜਾਂ ਪੀਓ ਆ, ਮੇਰੀ ਇੱਥੇ ਜਾਇਦਾਦ ਹੈ, ਮੇਰੀ ਆਪਣੀ ਕੋਠੀ ਆ, ਮੈਂ ਸਾਰਾ ਕੁਝ ਮੇਰੇ ਫਾਦਰ ਦਾ, ਅਸੀਂ ਇੱਥੇ ਦੇ ਰਹਿਣ ਵਾਲੇ ਆ, ਹੈ ਕਿ ਨਾ?
ਹੂੰ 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 ਜੀ ਜੀ
ਤੇ ਮੈਂ ਇਹਨਾਂ ਕੋਲ ਲਿਖਾ ਕੇ ਲਊਂਗਾ ਕਿ ਨੈਕਸਟ ਟਾਈਮ ਮੈਨੂੰ ਕੋਈ ਵੀ ਆਵੇ ਤਾਂ ਪ੍ਰੋਬਲਮ ਨਾ ਆਵੇ। ਜਿਹੜੇ ਵੀ ਲੋਕ ਹੈ ਇਹਨਾਂ ਕਰਕੇ ਬਹੁਤ ਲੋਕ ਇੱਥੇ ਇਸੇ ਕਰਕੇ ਨਹੀਂ ਆਉਂਦੇ, ਇੱਧਰ ਨੂੰ ਮੂੰਹ ਨਹੀਂ ਕਰਦੇ ਵੀ ਇੱਥੇ ਇੱਥੇ ਪਤਾ ਕੋਈ ਨਹੀਂ ਕਿਸੇ ਨੇ ਕੀ ਇਹਨੇ ਕੀ ਕਰਨਾ ਹੈ।
ਜੀ ਹੂੰ ਹੂੰ ਬਿਲਕੁਲ। ਤੁਹਾਨੂੰ ਲੱਗਦਾ ਪਰਮਜੀਤ ਸਿੰਘ ਜੀ ਜੋ ਤੁਹਾਡੇ ਨਾਲ ਹੋਇਆ, ਹਾਂ ਹਾਂ ਤੁਹਾਡੇ ਨਾਲ ਹੋਇਆ ਇਹ ਇਹਦੇ ਨਾਲ ਜਿਹੜੇ ਵਿਦੇਸ਼ਾਂ 'ਚ ਵਸਦੇ ਸਿੱਖ ਭਾਈਚਾਰਾ ਉਹਦੇ ਵਿੱਚ ਦਹਿਸ਼ਤ ਆ ਗਈ ਹੋਣੀ।
ਕਿਉਂਕਿ ਇੱਥੇ ਜਿਹੜਾ ਲਾਅ ਐਂਡ ਆਰਡਰ ਆ ਉਹ ਕੋਈ ਹੈ ਨਹੀਂਗਾ, ਨਾ ਇੱਥੇ ਕੋਈ ਜਿਹੜੀ ਮੈਂ ਤੁਹਾਨੂੰ ਦੱਸਦਾ ਕਿ ਮੈਂ ਪਟਵਾਰੀ ਨੂੰ ਮਿਲਣਾ ਸੀ, ਮੈਂ ਦੋ ਮਹੀਨੇ ਹੋ ਗਏ ਪਟਵਾਰੀ ਨਹੀਂ ਲੱਭਾ ਮੈਨੂੰ। ਦੇਖੋ, ਜਿਹੜੇ ਬਾਹਰਲੇ ਲੋਕ ਆ ਨਾ, ਉਹ ਇਸ ਇਹਨਾਂ ਗੱਲਾਂ ਕਰਕੇ ਨਹੀਂ ਇੱਥੇ ਆਉਂਦੇ, ਭਾਵੇਂ ਇੱਥੇ ਦੀ ਸਰਕਾਰ ਆ।
ਹੂੰ ਹਾਂ
ਹੁਣ ਮੈਂ ਤੁਹਾਨੂੰ ਦੱਸਾਂ, ਮੈਂ ਆਪਣੀ ਦੱਸਦਾ, ਦੋ ਮਹੀਨੇ ਮੈਂ ਇੱਥੇ ਰਿਹਾ, ਮੈਨੂੰ ਦੋ ਮਹੀਨੇ ਸਾਡੇ ਪਿੰਡ ਦਾ ਪਟਵਾਰੀ ਨਹੀਂ ਲੱਭਾ। ਜਦੋਂ ਜਾਂਦੇ ਤਹਿਸੀਲ, ਉਹ ਕਹਿੰਦੇ ਜੀ ਹਜੇ ਕਿਸੇ ਨੂੰ ਲਾਇਆ ਹੀ ਨਹੀਂ, ਹੈ ਹੀ ਨਹੀਂ ਉੱਥੇ ਪਟਵਾਰੀ।
ਹਾਂ ਹੂੰ ਹੂੰ ਹੂੰ
ਕੀ ਕਰੋਗੇ ਤੁਸੀਂ, ਕਿਹਦੇ ਕੋਲ ਜਾਓਗੇ? ਤੇ ਦੋ ਮਹੀਨੇ ਰਹਿ ਕੇ ਮੈਂ ਮੁੜ ਚੱਲਿਆ, ਜਿਹੜਾ ਮੇਰਾ ਕੰਮ ਸੀ ਵਿੱਚੇ ਰਿਹਾ।
ਹੂੰ ਇਹ ਪਰਮਜੀਤ ਸਿੰਘ ਪਿੱਛੋਂ
ਤੇ ਝੂਠ ਬੋਲੀ ਜਾਂਦੇ ਆ, ਸਾਡੇ ਕੋਲ ਆਹ ਆ, ਸਾਡੇ ਕੋਲ ਆਹ, ਗੌਰਮੈਂਟ ਬੜੇ ਬਿਆਨ ਦੇਈ ਜਾਂਦੀ ਆ।
ਹਾਂ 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 ਜਦੋਂ ਤੁਸੀਂ ਅੰਦਰ ਸੀਗੇ, ਜਿੰਨੇ ਦਿਨ ਇਹ ਹਿਰਾਸਤ ਦੇ ਵਿੱਚ ਰੱਖਿਆ, ਪਿੱਛੋਂ ਪਰਿਵਾਰ ਪਰਿਵਾਰ ਤਾਂ ਖੱਜਲ ਹੋਇਆ ਹੋਣਾ ਬਹੁਤ, ਪਰਿਵਾਰ ਨੇ ਕੋਸ਼ਿਸ਼ ਨਹੀਂ ਕੀਤੀ ਤੁਹਾਡੇ ਨਾਲ ਰਾਬਤਾ ਕਰਨ ਦੀ?
ਦੇਖੋ ਕਿੱਥੇ ਆ ਨਾ ਪਰਿਵਾਰ, ਤਾਂ ਇੱਥੇ ਕੋਈ ਹੈ ਹੀ ਨਹੀਂ, ਤਾਂ ਕੋਸ਼ਿਸ਼ ਕੀ ਕਰਨੀ, ਬਾਹਰ ਆ ਸਾਰੇ।
ਹੂੰ ਨਹੀਂ, ਪਰ ਫਿਕਰਮੰਦ ਤਾਂ ਹੋਏ ਹੋਣਾ ਨਾ ਕਿ ਤੁਹਾਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਰੱਖਿਆ ਹੋਇਆ।
ਉਹ ਤਾਂ ਫਿਰ ਦੇਖੋ ਜੀ, ਉਹ ਤਾਂ ਕੁਦਰਤੀ ਆ, ਇਹ ਆਪਾਂ ਕਿੱਦਾਂ ਕਹਿ ਸਕਦੇ ਫਿਕਰ ਨਹੀਂ ਕਰਦਾ, ਕੌਣ ਨਹੀਂ ਕਰਦਾ,
ਹੂੰ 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 ਨਹੀਂ, ਮੇਰੇ ਕਹਿਣ ਦਾ ਭਾਵ ਹੈ ਕਿ ਉਹਨਾਂ ਨੇ ਪੁਲਿਸ ਤੱਕ ਪਹੁੰਚ ਨਹੀਂ ਕੀਤੀ, ਉਹਨਾਂ ਨੇ ਕਿਸੇ ਸਰਕਾਰ ਤੱਕ ਪਹੁੰਚ ਨਹੀਂ ਕੀਤੀ ਕਿ ਸਾਡਾ ਬੰਦਾ ਤਾਂ ਬੇਗੁਨਾਹ ਹੈ, ਸਾਡਾ ਬੰਦਾ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਇਹਨਾਂ ਮਾਮਲਿਆਂ 'ਚ, ਤੁਸੀਂ ਉਹਨੂੰ ਅਰੈਸਟ ਕਰ ਲਿਆ।
ਠੀਕ ਹੈ ਨਾ? ਜੇ ਕੋਈ ਇੱਥੇ ਹੁੰਦਾ ਫੇਰ ਸੀ। ਉਹ ਤਾਂ ਮੇਰੇ ਜਿਹੜੀ ਹੈਗੀ ਸਾਡੀ ਐਮਬੈਸੀ ਉਹਨੇ ਕੀਤੀ ਹੋਊਗੀ, ਇਹ ਤਾਂ ਨਹੀਂ ਕਦੇ ਹੋ ਸਕਦਾ ਨਹੀਂ ਕੀਤੀ। ਉਹ ਬੜੇ ਇਸ ਗੱਲੋਂ ਫਾਰਵਰਡ ਆ, ਇੱਦਾਂ ਨਹੀਂ ਕਰ ਸਕਦੇ ਕਿ ਉਹ ਚੁੱਪ ਕਰਕੇ ਬੈਠੇ ਹੋਣ।
ਹੂੰ
ਉਹਨਾਂ ਨੇ ਕੀਤੀ ਹੋ ਕੋਸ਼ਿਸ਼, ਮੇਰਾ ਹਜੇ ਕਿਸੇ ਨਾਲ ਉਹਨਾਂ ਨਾਲ ਰਾਬਤਾ ਨਹੀਂ ਪੈਦਾ ਹੋਇਆ।
ਹੂੰ ਹੂੰ ਬਿਲਕੁਲ ਠੀਕ ਹੈ। ਪਰਮਜੀਤ ਸਿੰਘ, ਜਿਹੜੇ ਮਤਲਬ ਹੁਣ ਮੈਂ ਇਹ ਗੱਲ ਕਹਿ ਕੇ ਹਟਿਆ ਕਿ ਹਾਲੇ ਵੀ ਟਵੀਟ ਉਹ ਪਿਆ ਹੋਇਆ ਡੀਜੀਪੀ ਸਾਹਿਬ ਦਾ ਜਿੱਥੇ ਤੁਹਾਡਾ ਜ਼ਿਕਰ ਕੀਤਾ ਗਿਆ ਕਿ ਅਸੀਂ ਉਹ ਬੰਦਾ ਫੜ ਲਿਆ, ਮਤਲਬ ਹੁਣ ਕੋਰਟ ਵੱਲੋਂ ਰਿਹਾ ਕੀਤਾ ਗਿਆ, ਪੁਲਿਸ ਦੇ ਵਿੱਚ ਪੁਲਿਸ ਨੇ ਖੁਦ ਜਾਣਕਾਰੀ ਦੇਤੀ ਕਿ ਭਾਈ ਇਹ ਗਲਤ ਬੰਦਾ ਅਸੀਂ ਫੜ ਲਿਆ ਸੀਗਾ, ਅਸੀਂ ਪੂਰੀ ਜਾਂਚ ਕਰਾਈਏ, ਇਹ ਬੰਦਾ ਉਹ ਹੈ ਨਹੀਂ ਹੈ। ਵੀ ਘੱਟੋ ਘੱਟ ਹੁਣ ਤੇ ਘੱਟੋ ਘੱਟ ਪੰਜਾਬ ਪੁਲਿਸ ਤੋਂ ਮਾਫੀ ਚਾਹੁੰਦੇ ਹੋ ਕਿ ਪੰਜਾਬ ਪੁਲਿਸ ਮਾਫੀ ਮੰਗੇ, ਪੰਜਾਬ ਪੁਲਿਸ ਇਹ ਕਵੇ ਕਿ ਗਲਤ ਬੰਦਾ ਫੜ ਲਿਆ, ਉਹਦਾ ਕਰੈਕਟਰ ਅਸੈਸੀਨੇਸ਼ਨ ਕਰਤਾ ਸੀ?
ਨਹੀਂ, ਉਹਨਾਂ ਨੂੰ ਆਪਣੇ ਇਹ ਤਾਂ ਦੇਖੋ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ, ਉਹਨਾਂ ਨੂੰ ਆਪ ਹੀ ਡਿਲੀਟ ਕਰ ਦੇਣਾ ਚਾਹੀਦਾ।
ਹੂੰ
ਇਹਦਾ ਮਤਲਬ ਆ ਵੀ ਉਹ ਕੇਅਰ ਨਹੀਂ ਕਰ ਰਹੇ।
ਹੂੰ
ਜੇ ਉਹਨਾਂ ਨੂੰ ਪਤਾ ਲੱਗ ਗਿਆ, ਸਾਰਾ ਕੁਝ ਹੋ ਗਿਆ, ਇੰਨਾ ਸਲੋ ਪ੍ਰੋਸੈਸ ਹੈ, ਇਹਨਾਂ ਨੂੰ ਕਰ ਦੇਣਾ ਚਾਹੀਦਾ।
ਹੂੰ ਹੂੰ ਤੇ ਹੁਣ ਤੁਹਾਨੂੰ ਇਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਯੂਕੇ ਵਾਪਸ ਜਾ ਸਕਦੇ ਹੋ?
ਇਹ ਤਾਂ ਇਹਨਾਂ ਦੀ ਜ਼ਿੰਮੇਵਾਰੀ ਆ ਨਾ। ਹਾਂਜੀ,
ਤੁਹਾਨੂੰ ਹੁਣ ਇਹ ਪੰਜਾਬ ਪੁਲਿਸ ਨੇ ਕਹਿ ਦਿੱਤਾ ਕਿ ਤੁਸੀਂ ਯੂਕੇ ਵਾਪਸ ਜਾ ਸਕਦੇ ਹੋ?
ਹਾਂ, ਉਹਨਾਂ ਨੇ ਕਿਹਾ ਸੀ ਵੀ ਐਲ ਓ ਸੀ ਜਿਹੜੀ ਹੈਗੀ ਉਹ ਕੈਂਸਲ ਕਰਾਉਣੀ ਆ, ਉਹਦੇ ਤੇ ਲੱਗਣਗੇ ਤਾਂ ਦਿਨ ਥੋੜ੍ਹਾ ਜਿਹਾ, ਤਾਂ ਉਹਦੀ ਵੇਟ ਕਰਦਾ।
ਅੱਛਾ ਜੀ।
ਤੇ ਨਾਲੇ ਮੈਂ ਇਹਨਾਂ ਕੋਲ ਆਪਣੇ ਜਿਹੜਾ ਕੋਰਟ ਨੇ ਜਿਹੜਾ ਮੈਨੂੰ ਛੱਡਿਆ ਉਹ ਸਾਰਾ ਲਊਂਗਾ, ਕਿਉਂਕਿ ਮੁੜ ਕੇ ਆ ਕੇ ਫੇਰ ਇਹਨਾਂ ਨਾ ਕਹਿ ਦੇਣ।
ਹੂੰ ਹੂੰ ਬਿਲਕੁਲ ਠੀਕ ਹੈ। ਇਹ ਇੱਕ ਪ੍ਰਤੱਖ ਉਦਾਹਰਨ ਹੈਗੀ ਹੈ, ਤੁਸੀਂ ਦੇਖੋ ਐਡੀ ਵੱਡੀ ਜੀ, ਐਡੀ ਵੱਡੀ ਨੈਗਲੀਜੈਂਸੀ।
ਕਿਉਂ ਕਲੀਅਰੈਂਸ ਮਿਲਣੀ ਚਾਹੀਦੀ ਮੈਨੂੰ ਇਹਨਾਂ ਵੱਲੋਂ।
ਇੱਕ ਛੋਟਾ ਜਿਹਾ ਸਵਾਲ ਢਾਡੀ ਸਾਹਿਬ, ਤੁਹਾਨੂੰ ਵੀ ਇਹ ਹੈਰਾਨਗੀ ਨਹੀਂ ਹੁੰਦੀ ਕਿ ਇੰਨੀਆਂ ਵੱਡੀਆਂ ਜਾਂਚ ਏਜੰਸੀਆਂ, ਇੰਨੇ ਸੂਤਰ ਇਹਨਾਂ ਦੇ ਹੁੰਦੇ ਨੇ, ਇੰਨੀ ਵੱਡੀ ਗਲਤੀ ਜਾਂਚ ਏਜੰਸੀਆਂ ਤੇ ਪੁਲਿਸ ਤੋਂ ਹੋ ਗਈ?
ਮੈਨੂੰ ਸਮਝ ਨਹੀਂ ਆਉਂਦੀ, ਕਿਉਂਕਿ ਮੈਂ ਪਿੰਡ ਰਿਹਾ, ਮੈਂ ਤਾਂ ਕਿਤੇ ਗਿਆ ਵੀ ਨਹੀਂ ਗਾ। ਜੇ ਮੇਰੇ ਤੇ ਕੇਸ ਸੀ, ਇਹਨਾਂ ਨੂੰ ਮੈਨੂੰ ਪਹਿਲਾਂ ਹੀ ਇੱਥੇ ਅਰੈਸਟ ਕਰ ਲੈਣਾ ਚਾਹੀਦਾ ਸੀ।
ਜੀ। ਹੂੰ ਹੂੰ
ਠੀਕ ਹੈ ਨਾ? ਮੈਂ ਤੇ ਇਹੀ ਗੱਲ ਤਾਂ ਮੈਂ ਹੈਰਾਨ ਹਾਂ ਵੀ ਮੈਨੂੰ ਕੋਈ ਮੇਰੇ ਦਿਮਾਗ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੋਵੇ ਤਾਂ ਮੈਂ ਦੱਸਾਂ।
ਜੀ। ਹੂੰ ਹੂੰ
ਠੀਕ ਹੈ ਨਾ? ਕਿਉਂਕਿ ਮੈਂ ਤਾਂ ਪਿੰਡ ਰਿਹਾ, ਮੈਂ ਤਾਂ ਕਿਤੇ ਗਿਆ ਹੀ ਨਹੀਂ ਬਾਹਰ।
ਹੂੰ
ਜਿਉਂ ਆਇਆ ਤੇ ਮੈਂ ਆਪਣੇ ਘਰ ਮਕਾਨ ਰਿਪੇਅਰ ਕਰਾਉਂਦਾ ਸੀਗਾ, ਉੱਥੇ ਰੋਗਨ ਆਪਣੇ ਰੰਗ ਕਰਾਇਆ ਸਾਰਾ, ਤੇ ਮੈਂ ਪਿੰਡ ਹੀ ਰਿਹਾ, ਮੈਂ ਕਿਤੇ ਗਿਆ ਹੀ ਨਹੀਂ।
ਜੀ। ਹਾਂ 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 ਹੂੰ ਅੱਛਾ, ਜਿਹੜੇ ਨਾ ਐਲੀਗੇਸ਼ਨ ਲੱਗੇ ਆ ਟਵੀਟ ਦੇ ਵਿੱਚ, ਉਹਨਾਂ ਨੇ ਕਿਹਾ ਕਿ ਰੋਡੇ ਰੋਡੇ ਹੋਣਾ ਨਾਲ ਇਹ ਮਿਲੇ ਹੋਏ ਸੀਗੇ, ਪਾਕਿਸਤਾਨ ਦੇ ਵਿੱਚ ਇਹ ਜਾਂਦੇ ਰਹੇ ਆ। ਕਦੀ ਤੁਹਾਡੀ ਕੋਈ ਗੱਲਬਾਤ ਐਵੇਂ ਦੀ ਹੋਈ, ਕਦੇ ਕੋਈ ਮੁਲਾਕਾਤ ਹੋਈ, ਕਦੇ ਤੁਹਾਡਾ ਕੋਈ ਲਿੰਕ ਰਿਹਾ ਇਹਨਾਂ ਚੀਜ਼ਾਂ ਨਾਲ?
ਕਿਹਨਾਂ ਦੇਖੋ, ਮੈਂ ਇੱਕੋ ਹੀ ਗੱਲ ਪੁੱਛਣੀ ਚਾਹੁੰਦਾ ਵੀ ਜਿਹੜੇ ਪੁੱਛਦੇ ਵੀ ਲਿੰਕ, ਸਿੱਖ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੋਵੇ ਸਿੱਖ ਕੌਮ ਦੇ, ਉਹਦੇ ਨਾਲ ਲਿੰਕ ਹੁੰਦੇ ਕਿ ਨਹੀਂ ਹੁੰਦੇ?
ਜੀ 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 ਬਿਲਕੁਲ ਹੁੰਦੇ। ਹੂੰ
ਜਿਹੜੇ ਪੋਪ ਆ ਉਹ ਕ੍ਰਿਸਚਨਾਂ ਨਾਲ ਉਹਦਾ ਲਿੰਕ ਹੈਗਾ ਕਿ ਨਹੀਂ ਹੈਗਾ?
ਹੂੰ ਹੂੰ ਹੂੰ
ਜੇ ਸਿੱਖ ਆ ਤਾਂ ਉਹਦਾ ਅਕਾਲ ਤਖਤ ਦੇ ਜਥੇਦਾਰ, ਚਾਹੇ ਉਹ ਸਾਬਕਾ ਆ ਚਾਹੇ ਦੂਸਰਾ, ਉਹਦੇ ਨਾਲ ਲਿੰਕ ਹੁੰਦਾ ਹੀ ਆ।
ਜੀ ਜੀ।
ਅਸੀਂ ਤਾਂ ਸਾਡਾ ਹਰੇਕ ਸਿੱਖ ਨਾਲ ਲਿੰਕ ਆ।
ਹੂੰ
ਜਿਹੜਾ ਕੋਈ ਕਰੂ ਗਲਤ ਕਰੂਗਾ ਉਹ ਇੱਕ ਡਿਫਰੈਂਟ।
ਹੂੰ
ਇਹ ਗੱਲ ਕਹਿਣਾ ਤੇਰਾ ਉਹਦੇ ਨਾਲ ਲਿੰਕ, ਮੇਰੀ ਸਾਰੇ ਸਿੱਖਾਂ ਨਾਲ ਲਿੰਕ ਆ।
ਹੂੰ ਹੂੰ ਹੂੰ
ਅਸੀਂ ਸਾਰੇ ਭਰਾ ਆ, ਸਾਡਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਸਾਹਿਬ ਕੌਰ ਆ।
ਜੀ ਜੀ ਜੀ।
ਕੌਣ ਕਹਿੰਦਾ ਨਹੀਂ ਹੈਗੇ ਲਿੰਕ?
ਹੂੰ
ਧਾਰੀਆਂ।
ਹੂੰ
ਤੇ ਮੈਂ ਇਹ ਇਹ ਕਿੱਦਾਂ ਕਹਿ ਸਕਦਾ ਮੇਰਾ ਲਿੰਕ ਨਹੀਂ? ਸਾਡੇ ਜੇ ਸਾਨੂੰ ਜਿਹੜਾ ਗੁਰੂ ਨੇ ਦੇ ਦਿੱਤਾ ਉਹਨੂੰ ਅਸੀਂ ਕਿੱਥੇ ਰੱਖਾਂਗੇ ਕਿ ਇਹਨਾਂ ਤੋਂ ਡਰ ਕੇ ਕਹਿ ਦਿਆਂਗੇ ਮੇਰਾ ਲਿੰਕ ਨਹੀਂ?
ਬਿਲਕੁਲ ਠੀਕ। ਹੂੰ ਹੂੰ
ਠੀਕ ਹੈ, ਜਿਹੜੀ ਸਿੱਖੀ ਦੀ ਭਾਵਨਾ ਇਹਨਾਂ ਨੂੰ ਪੜ੍ਹਨੀ ਚਾਹੀਦੀ ਤੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਿੱਖਾਂ ਦੇ ਮੀਨਿੰਗ ਕੀ ਆ, ਇਹਨਾਂ ਦੀ ਰਹਿਤ ਕੀ ਆ, ਇਹ ਕਿਹੋ ਜਿਹੇ ਆ।
ਜੀ। ਹੂੰ ਹੂੰ
ਇਹ ਇਹਨਾਂ ਦਾ ਵਿੱਚ ਇੱਕੋ ਹੀ ਕਮਜ਼ੋਰੀ ਆ ਜਿਹੜੀ ਇਹ ਇਸ ਗੱਲ ਤੋਂ ਤਾਂ ਮਤਲਬ ਵੀ ਏਜੰਸੀਆਂ ਉਹਨਾਂ ਨੂੰ ਸਿੱਖੀ ਬਾਰੇ ਪਤਾ ਨਹੀਂ।
ਹੂੰ
ਇਹ ਸਪੈਸ਼ਲੀ ਇਹਨਾਂ ਨਾਲੋਂ ਤਾਂ ਗੋਰੇ ਚੰਗੇ ਸਾਡੇ ਨਾਲ, ਇਹਨਾਂ ਨਾਲ ਉਹਨਾਂ ਨੂੰ ਸਿੱਖੀ ਬਾਰੇ ਨੌਲੇਜ ਆ।
ਹੂੰ ਹੂੰ ਹੂੰ
ਸਾਡੀ ਤਾਂ ਬਦਕਿਸਮਤੀ ਆ, ਸਾਡੇ ਜਿਹੜੇ ਲੋਕ ਆ ਸਿੱਖ ਹੋ ਕੇ ਸਿੱਖਾਂ ਨੂੰ ਨਹੀਂ ਪਤਾ।
ਹੂੰ ਹੂੰ ਬਿਲਕੁਲ ਠੀਕ।
ਤੁਸੀਂ ਤੁਹਾਨੂੰ ਪਤਾ ਸਾਡੇ ਨਾਲੋਂ ਜ਼ਿਆਦਾ ਤੁਹਾਡਾ ਲੋਕਾਂ ਨਾਲ ਦਾ ਇੱਥੇ ਕਾਲਜਾਂ ਦੇ ਵਿੱਚ ਪੰਜਾਬੀ ਦੇ ਵਿੱਚ ਊੜਾ ਐੜਾ ਹੀ ਨਹੀਂ ਕਿਸੇ ਨੂੰ ਆਉਂਦਾ,
ਜੀ। ਜੀ ਹੂੰ
ਤੇ ਉਹਨਾਂ ਨੂੰ ਪੰਜਾਬੀ ਬਾਰੇ ਪਤਾ ਹੀ ਕੋਈ ਨਹੀਂ। ਉਹ ਕਹਿੰਦੇ ਜਿਹੜਾ ਇੰਗਲਿਸ਼ ਪੜ੍ਹ ਗਿਆ ਪਤਾ ਨਹੀਂ ਉਹਨੇ ਕੀ ਪੀ ਐਚ ਡੀ ਕਰ ਲਈ ਆ।
ਠੀਕ ਹੈ, ਠੀਕ ਹੈ ਗੱਲ ਤੁਹਾਡੀ।
ਇਹ ਇੱਕ ਮਤਲਬ ਭਾਸ਼ਾ ਸਿੱਖ ਲੈਣੀ, ਇੰਗਲਿਸ਼ ਬੋਲ ਲੈਣੀ।
ਹੂੰ ਨਹੀਂ, ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਟਵੀਟ ਦੇ ਵਿੱਚ ਲਿਖਿਆ ਗਿਆ ਸੀ ਨਾ, ਉਹਨਾਂ ਵੱਲੋਂ ਕਿਹਾ ਕਿ ਤੁਹਾਡੇ ਲਿੰਕ ਫਲਾਣੇ ਦੇ ਨਾਲ ਨੇ ਤੇ ਤੁਸੀਂ ਪੰਜਾਬ ਦੇ ਵਿੱਚ ਗੜਬੜੀ ਕਰਨ ਦੀ ਫਿਰਾਕ ਦੇ ਵਿੱਚ ਸੀ, ਪਰ ਉਸ ਤੋਂ ਪਹਿਲਾਂ ਹੀ ਤੁਹਾਨੂੰ ਗ੍ਰਿਫਤਾਰ ਕਰ ਲਿਆ ਗਿਆ।
ਉਹ ਇਹਨਾਂ ਦੀ ਸੋਚ, ਉਹ ਇਹਨਾਂ ਦੀ ਸੋਚ ਆ।
ਹੂੰ
ਇਹ ਹਰੇਕ ਨੂੰ ਕਹਿ ਸਕਦੇ, ਜਿਹਨੂੰ ਮਰਜ਼ੀ ਕਹਿ ਸਕਦੇ ਆ। ਮੈਂ ਇਹਦੇ ਜੇ ਮੇਰੇ ਮੇਰੇ ਲਿੰਕ ਹੋਣਗੇ ਜਾਂ ਮੈਂ ਕਿਸੇ ਨਾਲ ਹੈਗਾ, ਮੈਂ ਸਿੱਖੀ ਤੌਰ ਤੇ ਮੇਰੇ ਸਾਰਿਆਂ ਨਾਲ ਲਿੰਕ ਹੈ, ਮੈਂ ਇਹ ਗੱਲ ਕਬੂਲ ਕਰਦਾ।
ਠੀਕ ਹੈ ਜੀ। ਹੂੰ ਜੀ ਜੀ ਜੀ।
ਠੀਕ ਹੈ ਜੀ।
ਚਲੋ, ਇੱਕ ਆਖਰੀ ਸਵਾਲ ਹੈ ਜੀ, ਫਿਰ ਆਪਾਂ ਵਾਈਂਡ ਅਪ ਕਰਦੇ ਹਾਂ। ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਬਹੁਤ ਵੱਡਾ ਪਲੇਟਫਾਰਮ ਹੈ, ਪੂਰਾ ਸਿੱਖ ਸਮਾਜ ਵੀ ਸੁਣ ਰਿਹਾ, ਪੁਲਿਸ ਤੰਤਰ ਵੀ ਸੁਣ ਰਿਹਾ ਹੋਵੇਗਾ, ਜੋ ਤੁਹਾਨੂੰ ਹਰਾਸਮੈਂਟ ਹੋਈ ਹੈ ਉਸ ਤੇ ਕੀ ਕਹਿਣਾ ਚਾਹੋਗੇ?
ਮੈਂ ਇਹੋ ਗੱਲ ਕਹਿਣੀ ਚਾਹੁੰਦਾ ਵੀ ਇਹ ਜਿਹੜਾ ਦੇਖੋ ਇਹ ਜ਼ਿੰਮੇਵਾਰੀ ਆ ਪੁਲਿਸ ਦੀ ਵੀ, ਪਰ ਜਿਹੜਾ ਇੰਨਾ ਲੰਮਾ ਪ੍ਰੋਸੀਜਰ ਪਾ ਕੇ ਇੰਨੀ ਇਨਵੈਸਟੀਗੇਸ਼ਨ ਕਰਨੀ ਹੈ ਨਾ, ਇਹਨਾਂ ਨੂੰ ਸਰਲ ਜੇ ਰੱਖਣੀ ਚਾਹੀਦੀ ਹੈ।
ਹੂੰ ਹੂੰ ਹੂੰ
ਜਾਂ ਪਤਾ ਸੀ ਮੈਂ ਇੱਥੇ ਰਹਿਣਾ, ਇਹਨਾਂ ਕੋਲ ਸਾਰਾ ਕੁਛ ਸੀਗਾ, ਇਹਨੇ ਐਲ ਓ ਸੀ ਜਾਰੀ ਕੀਤੀ, ਮੈਨੂੰ ਘਰ ਆਣ ਕੇ ਇਨਵੈਸਟੀਗੇਸ਼ਨ ਕਰਨ।
ਜੀ। ਹੂੰ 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 ਜੀ।
ਠੀਕ ਹੈ ਨਾ? ਹੁਣ ਮੇਰੀ ਟਿਕਟ ਵੀ ਜ਼ਿਆਦਾ ਲੱਗੀ, ਮੈਂ ਹੋਰ ਲਊਂਗਾ।
ਹੂੰ ਖੱਜਲ ਕਿੰਨਾ ਹੋਇਆ?
ਠੀਕ ਹੈ ਨਾ?
ਹੂੰ
ਇਹ ਜਿਹੜੀਆਂ ਚੀਜ਼ਾਂ ਫਿਰ ਇਹ ਬੰਦੇ ਨੂੰ ਹਿੱਟ ਤਾਂ ਕਰਦੀਆਂ ਹੀ ਆ ਨਾ।
ਹੂੰ
ਭਾਵੇਂ ਚਲੋ ਮੈਂ ਇੱਕ ਮੈਂ ਤੈਨੂੰ ਆਪਣੀ ਦੱਸਦਾ ਕਿ ਪੈਸੇ ਹੈਗੇ ਮੈਂ ਲਾ ਵੀ ਲਊਂਗਾ ਟਿਕਟ, ਮੈਨੂੰ ਕੋਈ ਫਰਕ ਨਹੀਂ ਪੈਣਾ।
ਜੀ। ਹੂੰ
ਗਰੀਬ ਬੰਦਾ ਕੀ ਕਰੂਗਾ?
ਬਿਲਕੁਲ ਠੀਕ ਹੈ ਤੁਹਾਡੀ ਗੱਲ।
ਜੇ ਇਸ ਬੰਦੇ ਨੇ ਮੰਗ ਕੇ ਪੈਸੇ ਜਾਂ ਇੱਥੋਂ ਕਿਸੇ ਨੇ ਜਾਣਾ ਉਧਰੋਂ ਕਿਸੇ ਆਇਆ ਹੋਵੇ, ਉਹਦੇ ਲਈ ਤਾਂ ਪ੍ਰੋਬਲਮ ਖੜੀ ਹੈ ਨਾ।
ਹੂੰ ਹੂੰ
ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਕਿ ਅਸੀਂ ਹੈਗੇ ਆ।
ਹੂੰ
ਦੇਖੋ ਉਹਨਾਂ ਦੀ ਜ਼ਿੰਮੇਵਾਰੀ ਆ ਪੁਲਿਸ ਦੀ, ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਦੀ ਜ਼ਿੰਮੇਵਾਰੀ, ਜੇ ਉਹ ਆਪਣੀ ਜ਼ਿੰਮੇਵਾਰੀ ਨਾ ਨਿਭਾਉਣਗੇ ਤਾਂ ਕੰਮ ਖਰਾਬ ਹੋਊ, ਉਹ ਨਿਭਾਉਣ।
ਹੂੰ ਹੂੰ
ਪਰ ਆਹ ਜਿਹੜਾ ਸਿਸਟਮ ਇਹਨਾਂ ਦਾ ਨਾ, ਉਹ ਮੈਂ ਉਹਨਾਂ ਮੈਂ
ਹੂੰ ਹੂੰ।
ਬਿਲਕੁਲ ਠੀਕ ਜੀ, ਠੀਕ ਹੈ ਪਰਮਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਇਹ ਸਨ ਉਹ ਪਰਮਜੀਤ ਸਿੰਘ ਜਿਨ੍ਹਾਂ ਦੀ ਗ੍ਰਿਫਤਾਰੀ ਤੇ ਬੜੇ ਚਰਚੇ ਕੀਤੇ ਗਏ, ਜਿਨ੍ਹਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਟਵੀਟ ਤੱਕ ਕੀਤੇ ਗਏ, ਇਹ ਦਾਅਵੇ ਕੀਤੇ ਗਏ ਕਿ ਬਹੁਤ ਵੱਡਾ ਕੋਈ ਗੈਂਗਸਟਰਵਾਦ ਜਾਂ ਫਿਰ ਜਿਹੜੇ ਟੈਰਰਿਸਟ ਨੇ ਜਾਂ ਫਿਰ ਇੱਕ ਇੱਕ ਮੋਡਿਊਲ ਸੀਗਾ ਟੈਰਰਿਸਟ ਦਾ, ਉਹ ਅਸੀਂ ਭਾਂਡਾ ਫੋੜ ਕਰ ਦਿੱਤਾ। ਪਰ ਇਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਗਲਤ ਹੋਈ। ਪੁਲਿਸ ਨੇ ਖੁਦ ਕੋਰਟ ਦੇ ਵਿੱਚ ਲਿਖ ਕੇ ਦਿੱਤਾ ਕਿ ਇਹ ਉਹ ਸ਼ਖਸ ਨਹੀਂ ਹੈ ਜਿਸ ਨੂੰ ਸਮਝ ਕੇ ਅਸੀਂ ਗ੍ਰਿਫਤਾਰ ਕੀਤਾ ਸੀਗਾ। ਬੜੀਆਂ ਸਖਤ ਧਾਰਾਵਾਂ ਦੇ ਤਹਿਤ ਗ੍ਰਿਫਤਾਰੀ ਵੀ ਹੋਈ, ਇਹਨਾਂ ਨੂੰ ਰਿਮਾਂਡ ਤੇ ਲਿਆ ਗਿਆ, ਪੁੱਛਗਿੱਛ ਕੀਤੀ ਗਈ ਔਰ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਪੰਜ ਤਰੀਕ ਤੋਂ ਲੈ ਕੇ ਗਿਆਰਾਂ ਤਰੀਕ ਤੱਕ ਇਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ। ਗਿਆਰਾਂ ਤਰੀਕ ਦੇ ਵਿੱਚ ਕੋਰਟ ਦੇ ਵਿੱਚ ਪੁਲਿਸ ਨੇ ਲਿਖਿਆ ਕਿ ਹਾਂ ਭਈ ਸਾਡੇ ਤੋਂ ਗਲਤ ਬੰਦਾ ਫੜਿਆ ਗਿਆ, ਅਸੀਂ ਇਸ ਨੂੰ ਛੱਡਦੇ ਹਾਂ। ਸੋ ਆਪਣੇ ਆਪ ਦੇ ਵਿੱਚ ਇਹ ਅਜੀਬ ਜਿਹੀ ਮਾਮਲਾ ਸਾਹਮਣੇ ਆਇਆ। ਇੱਕ ਛੋਟੇ ਜਿਹੇ ਬ੍ਰੇਕ ਲਈ ਇੱਥੇ ਰੁਕ ਰਹੇ ਹਾਂ, ਬ੍ਰੇਕ ਤੋਂ ਬਾਅਦ ਇੱਕ ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਆਵਾਂਗੇ।